ਅੱਜ ਡੇਰਾ ਬਾਬਾ ਨਾਨਕ ਦੀ ਦਾਣਾ ਮੰਡੀ ਅਤੇ ਸ਼੍ਰੀ ਕਰਤਾਰਪੁਰ ਕੋਰੀਡੋਰ ਟਰਮੀਨਲ ਵਿਖੇ ਜਿਲਾ ਪ੍ਰਸ਼ਾਸਨ ਅਤੇ ਲੈਂਡ ਪੋਰਟ ਅਥਾਰਟੀ ਵੱਲੋਂ 75ਵਾਂ ਗਣਤੰਤਰ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਐਸਡੀਐਮ ਅਸ਼ਵਨੀ ਅਰੋੜਾ ਅਤੇ ਲੈਂਡ ਪੋਰਟ ਅਥਾਰਟੀ ਦੇ ਮੁੱਖ ਮਹਿਮਾਨਾਂ ਵੱਲੋਂ ਤਿਰੰਗਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ ਅਤੇ ਪਰੇਡ ਤੋਂ ਸਲਾਮੀ ਲਈ ਗਈ। ਬਤੌਰ ਮੁੱਖ ਮਹਿਮਾਨ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਨੇ ਆਪਣੇ ਸਮਰਥਕਾਂ ਸਮੇਤ ਪ੍ਰੋਗਰਾਮ ਸ਼ਿਰਕਤ ਕੀਤੀ। ਗੁਰਦੀਪ ਸਿੰਘ ਰੰਧਾਵਾ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ ਇਸ 75ਵੇਂ ਗਣਤੰਤਰ ਦਿਵਸ ਦੀਆਂ ਵਧਾਈਆਂ ਦਿੱਤੀਆਂ ਗਈਆਂ। ਇਸ ਮੌਕੇ ਵੱਖ ਸਕੂਲਾਂ ਦੇ ਵਿਦਿਆਰਥੀਆਂ ਵੱਲੋਂ ਪੰਜਾਬ ਦਾ ਪ੍ਰਸਿੱਧ ਲੋਕ ਨਾਚ ਗਿੱਧਾ ਭੰਗੜਾ ਪੇਸ਼ ਕੀਤਾ ਗਿਆ। ਪ੍ਰੋਗਰਾਮ ਸਮਾਪਤੀ ਮੌਕੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ, ਐਸਡੀਐਮ ਅਸ਼ਵਨੀ ਅਰੋੜਾ, ਤਹਿਸੀਲਦਾਰ ਹਰਸਿਮਰਨ ਸਿੰਘ ਵੱਲੋਂ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਤੇ ਸਕੂਲਾਂ ਵਿਦਿਆਰਥੀਆਂ ਅਤੇ ਪੱਤਰਕਾਰ ਭਾਈਚਾਰੇ ਨੂੰ ਪ੍ਰਸ਼ੰਸਾ ਪੱਤਰ ਅਤੇ ਸਨਮਾਨ ਚਿੰਨ੍ਹ ਨਾਲ ਸਨਮਾਨਿਤ ਕੀਤਾ ਗਿਆ। Bureau report, all Punjab news.
आजा आजा जिंद शामियाने के तले, आजा ज़री वाले नीले आसमाने के तले।
छू के देखो दिल मेरा, तुम्हें दिल में अपने। शौकी मेरी काले चले, ना कोई टकराए, अरे मस्ती खा के चले।
ਤਾੜੀ ਮਾਰੋ ਛੋਟੇ ਛੋਟੇ ਬੱਚਿਆਂ ਦੀ, ਬਹੁਤ ਵਧੀਆ।
ਤੂੰ ਕਾਹਦੀ, ਤੂੰ ਕਾਹਦੀ, ਤੂੰ ਕਾਹਦੀ, ਤੂੰ ਕਾਹਦੀ ਪੰਜਾਬਣ ਜੇ ਤੈਨੂੰ ਨੱਚਣਾ ਨਹੀਂ ਆਉਂਦਾ? ਤੂੰ ਕਾਹਦੀ, ਤੂੰ ਕਾਹਦੀ ਪੰਜਾਬਣ ਜੇ ਤੈਨੂੰ ਨੱਚਣਾ ਨਹੀਂ ਆਉਂਦਾ?
ਕਾਲੀ ਐਨਕ ਨਾ ਲਾਇਆ ਕਰ ਨੀ, ਤੂੰ ਪਹਿਲਾਂ ਹੀ ਸੋਹਣੀ ਆਂ।
ਮੇਕਅਪ ਨਾ ਲਾਇਆ ਕਰ ਨੀ, ਤੂੰ ਪਹਿਲਾਂ ਹੀ ਸੋਹਣੀ ਆਂ।
ਬਿਊਟੀ ਪਾਰਲਰ ਨਾ ਜਾਇਆ ਕਰ ਨੀ, ਤੂੰ ਪਹਿਲਾਂ ਹੀ ਸੋਹਣੀ ਆਂ।
ਬਿਊਟੀ ਪਾਰਲਰ ਨਾ ਜਾਇਆ ਕਰ ਨੀ, ਤੂੰ ਪਹਿਲਾਂ ਹੀ ਸੋਹਣੀ ਆਂ।
ਹਾਏ ਵੇ ਤੇਰੀ ਪੱਗ ਮਾਹੀਆ, ਹਾਏ ਵੇ ਤੇਰੀ ਪੱਗ ਵੇ, ਸਾਰਿਆਂ ਤੋਂ ਅਲੱਗ ਮਾਹੀਆ, ਸਾਰਿਆਂ ਤੋਂ ਮਾਹੀਆ, ਸਾਰਿਆਂ ਤੋਂ ਅਲੱਗ ਵੇ।
ਮੈਂ ਗਣਤੰਤਰ ਦਿਵਸ ਤੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਵਧਾਈ ਦਿੰਦਾ। ਤਾਂ ਜਿਹੜੀ ਬੜੇ ਆਜ਼ਾਦੀ ਘੁਲਾਟੀਆਂ ਦੇ ਸੰਘਰਸ਼ ਤੋਂ ਬਾਅਦ ਸਾਨੂੰ ਇਹ ਦਿਨ ਮਿਲਿਆ। ਅੱਜ ਦੇ ਦਿਨ ਜਿਹੜਾ ਨਿਆਂ ਦਾ ਜਿਹੜਾ ਸੰਵਿਧਾਨਕ ਹੱਕ ਸੀਗਾ, ਉਹ ਲਿਖਿਆ ਗਿਆ ਸੀਗਾ। ਤਾਂ ਜਿਹੜਾ ਸਾਨੂੰ ਅੱਜ ਉਹ ਜਿਹੜੇ ਸੂਰਬੀਰ ਯੋਧਿਆਂ ਕਰਕੇ ਸਾਨੂੰ ਆਜ਼ਾਦੀ ਮਿਲੀ ਆ, ਉਹਨਾਂ ਕਰਕੇ ਅਸੀਂ ਸੁੱਖ ਦਾ ਸਾਹ ਲੈਂਦੇ ਹਾਂ, ਤਾਂ ਖੁੱਲ੍ਹੀ ਹਵਾ 'ਚ ਆਨੰਦ ਮਾਣਦੇ ਹਾਂ। ਇੰਨਾ ਕਹਿੰਦਾ ਮੈਂ ਸਾਰਿਆਂ ਨੂੰ ਦੁਬਾਰਾ ਲੱਖ ਲੱਖ ਵਧਾਈ ਦਿੰਦਾ।
ਦਿਵਸ ਤੇ ਡੇਰਾ ਬਾਬਾ ਨਾਨਕ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਇਸ ਸੰਵਿਧਾਨ ਦਿਵਸ ਦਾ ਮਹੱਤਵ ਇਸ ਕਰਕੇ ਸਭ ਤੋਂ ਜ਼ਿਆਦਾ ਹੈ ਕਿ ਆਜ਼ਾਦੀ ਤੋਂ ਬਾਅਦ ਇਹੀ ਇੱਕ ਮਹੱਤਵਪੂਰਨ ਕੰਮ ਸੀ ਜਿਹੜਾ ਕਿ ਬਹੁਤ ਅੱਛਾ ਹੋਇਆ, ਕਿਉਂਕਿ ਆਜ਼ਾਦੀ ਆਪਾਂ ਇੰਨੇ ਸਾਲਾਂ ਦੀ ਗੁਲਾਮੀ ਕੱਟੀ, ਉਹਦੇ ਬਾਅਦ ਜਦੋਂ ਸੰਵਿਧਾਨ ਬਣਿਆ, ਸੰਵਿਧਾਨ 'ਚ ਆਪਾਂ ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਮਿਲਿਆ। ਉਸ ਅਧਿਕਾਰ ਕਰਕੇ ਆਪਾਂ ਖੁੱਲ੍ਹੀ ਹਵਾ 'ਚ ਹੁਣ ਸਾਂਸ ਲੈ ਪਾ ਰਹੇ ਹਾਂ। ਇਹ ਡੈਮੋਕ੍ਰੇਸੀ ਸੰਵਿਧਾਨ ਕਰਕੇ ਹੀ ਸਾਡੀ ਬਰਕਰਾਰ ਹੈ। ਮੈਂ ਕਾਮਨਾ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਆਪਾਂ ਵਧੀਆ ਤਰ੍ਹਾਂ ਡੈਮੋਕ੍ਰੇਸੀ ਵਾਈਜ਼ ਚੱਲਦੇ ਰਹੀਏ। ਧੰਨਵਾਦ ਜੀ।
ਨੌਜਵਾਨ ਨਸ਼ਿਆਂ ਦੇ ਚੱਕਰ ਦੇ ਵਿੱਚ ਆਏ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨ ਅੱਜ ਇੱਥੇ ਦੇਖ ਰਹੇ ਹੈ ਕਿ ਸਾਨੂੰ ਆਜ਼ਾਦੀ ਦਾ ਮਹੱਤਵ ਕੀ ਹੈ, ਸੰਵਿਧਾਨ ਦਾ ਮਹੱਤਵ ਕੀ ਹੈ। ਇਹ ਬਹੁਤ ਅੱਛੇ ਵੱਡੇ ਵੱਡੇ ਪੱਧਰ ਤੇ ਅਸੀਂ ਸਕੇਲ ਤੇ ਜਦੋਂ ਇਹ ਫੰਕਸ਼ਨ ਕਰਦੇ ਹਾਂ ਤਾਂ ਉਹ ਹੋਰ ਇਸ ਦੇ ਬਾਰੇ ਜਿਗਿਆਸੂ ਹੁੰਦੇ ਹਨ ਅਤੇ ਪਤਾ ਕਰਦੇ ਰਹਿੰਦੇ ਹਨ। ਮੈਂ ਕਾਮਨਾ ਕਰਦਾ ਕਿ ਸਾਰੇ ਬੱਚੇ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਆਉਣ ਵਾਲੇ ਆਪਣੀ ਜ਼ਿੰਦਗੀ ਵਧੀਆ ਬਤੀਤ ਕਰ ਸਕਣ। ਧੰਨਵਾਦ ਜੀ।